ਖਾਣ ਪੀਣ ਦੀ ਚੀਜ਼ਾਂ ਹੀ ਮਸ਼ਹੂਰ ਹੋ ਰਹੀਆਂ ਨੇ ਇਹ।
ਬਥੇਰੀਆਂ ਖਾਣ ਵਾਲੇ ਤਕੜੇ ਰਹੋ, ਖਾਦਾ ਵੀ ਨਹੀਂ ਜਾਂਦਾ ਹੈਗਾ।
ਮਿੱਠਾ ਨਹੀਂ ਖਾਧਾ ਜਾਂਦਾ ਵੀ ਇੰਨਾ।
ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਕੰਮ ਧੰਦੇ ਸ਼ੁਰੂ ਕਰ ਦਿਆਂਗੇ। ਕੁਝ ਕੁ ਕੱਪੜੇ ਮੈਂ ਧੋਤੇ, ਹਜੇ ਮੇਰੇ ਦੋ ਤਿੰਨ ਸੁਕਾਏ ਪਏ ਨੇਗੇ ਕੰਬਲ ਵਗੈਰਾ ਨਾ ਮਸ਼ੀਨ ਦੇ ਵਿੱਚ, ਉਹ ਮੈਂ ਕੱਢ ਕੇ ਪਾਉਣੀ ਹੈਗੀ। ਇਧਰੋਂ ਮੈਂ ਅੱਜ ਸਵੇਰੇ ਸਵੇਰੇ ਮੱਖਣੀ ਬਣਾ ਲਈ, ਮ- ਮਧਾਣੀ ਤਾਂ ਮੈਂ ਸਾਫ਼ ਕਰ ਗਈ। ਉਸ ਤੋਂ ਬਾਅਦ ਵਿੱਚ ਮੈਨੂੰ ਮੱਝਾਂ ਨੂੰ ਲੇਟ ਹੁੰਦੀ ਸੀ, ਫਿਰ ਮੈਂ ਛੱਡ ਗਈ, ਮੈਂ ਕਿਹਾ ਚੱਲ ਮੈਂ ਬਾਅਦ ਚ ਕੱਢੂੰਗੀ। ਹੁਣ ਮੈਂ ਲਿਆਉਣੀ ਹੈ ਅੰਦਰੋਂ ਭਾਂਡਾ ਨਾ, ਨਾਲੇ ਘਿਓ ਬਣਾ ਲਈਏ।
ਮੱਖਣੀ ਕੱਢ ਲਿਓ।
ਮੱਖਣੀ ਜਿਹੜੀ ਪਹਿਲਾਂ ਵਾਲੀ ਪਈ ਉਹ ਖਾ ਲਈ, ਉਹ ਵੀ ਪਈ ਆ ਡੱਬੀ।
ਨਾ, ਉਹ ਵਿੱਚ ਪਾ ਦਿਓ। ਉਹ ਡੱਬੀ 'ਚ ਬੰਦ, ਉਹ ਤਾਂ ਕਿਸੇ ਨੇ ਦੇਖੀ ਵੀ ਨਹੀਂ। ਬਾਕੀ ਆਪਣਾ ਵਿਆਹ ਆ ਗਿਆ ਹੈ ਤਾਂ ਨਹੀਂ ਸੀ ਵੀ ਕਦੇ।
ਫਿਰ ਤੈਨੂੰ ਕਿਹਾ ਤਾਂ ਹੈਗਾ ਸੀ, ਤੂੰ ਤਾਂ ਕਹਿੰਦੀ ਕਿ ਨਾ ਮੈਂ ਤਾਂ ਖਾਊਂਗੀ।
ਫਿਰ ਹਾਂ, ਤੇ ਮੈਂ ਰਹਿੰਦੀ, ਫਿਰ ਖਾ ਵੀ ਲੈਂਦੀ।
ਬਾਬਾ ਕੀ ਬੋਲਦਾ ਹੈ ਸਮਝ ਨਹੀਂ ਆਉਂਦੀ। ਮੈਂ ਨਾ ਇਹਦੇ ਵਿੱਚ ਠੰਡਾ ਪਾਣੀ ਪਾ ਕੇ ਰੱਖ ਗਈ ਸੀਗੀ, ਮੈਂ ਕਿਹਾ ਵੀ ਜਿਹੜਾ ਪਿਘਲਿਆ ਜਿਹਾ ਵੱਧ ਹੁੰਦਾ ਨਾ, ਲੱਸੀ ਵਗੈਰਾ ਨਿਕਲ ਜੂਗੀ, ਫਿਰ ਘਿਓ ਛੇਤੀ ਬਣ ਜਾਂਦਾ ਹੈਗਾ। ਜੇ ਮੈਨੂੰ ਟਾਈਮ ਹੁੰਦਾ ਤਾਂ ਮੈਂ ਕੱਢ ਕੇ ਫਰਿੱਜ 'ਚ ਵੀ ਲਾ ਜਾਂਦੀ, ਠੰਡਾ ਪਾਣੀ ਕੱਢ ਕੇ, ਫਿਰ ਇਦੋਂ ਵੀ ਜ਼ਿਆਦਾ ਵਧੀਆ ਹੋ ਜਾਂਦਾ ਨਾ।
ਚਲੋ ਭਾਈ।
ਹੈ ਪਹਿਲਾਂ ਹੁਣ ਤੂੰ ਨਹਾ ਲਈ, ਨਹਾ ਕੇ ਫੇਰ ਕਿਸੇ ਕੰਮ ਨੂੰ ਹੱਥ ਪਾਈ।
ਝਾੜੂ ਲਾਉਣਾ ਹੁਣ ਤਾਂ ਮੈਂ।
ਹੋਰ ਅੱਜ ਨਾ ਮੈਂ ਕੱਪੜੇ ਮੈਨੂੰ ਆਇਆਗਾ, ਪਰ ਆਪਣੇ ਕੱਪੜੇ ਰਹਿਣਗੇ ਦੋਵਾਂ ਦੇ, ਹੋਰ ਤਾਂ ਸਾਰੇ ਧੋਤੇ ਗਏ। ਤੇ ਅੱਜ ਲਾਈਟ ਜਾਊਗੀ ਸਾਢੇ ਨੌ ਵਜੇ, ਟਾਈਮ ਹੈ ਜਿਹੜਾ ਸਾਢੇ ਸੱਤ ਦਾ ਹੋ ਗਿਆ, ਡੇਢ ਘੰਟੇ 'ਚ ਇੰਨਾ ਕੰਮ ਨਹੀਂ ਹੋਣਾ।
ਨਾ ਦੇ ਬਾਬਾ ਜੀ ਬੋਲਦੇ ਨਹੀਂ। ਪਤਾ ਨਹੀਂ।
ਪਤਾ ਨਹੀਂ ਅੱਜ ਕਾਹਤੋਂ ਜਾਊਗੀ, ਕੀ ਕਾਰਨ ਹੈਗਾ। ਆ ਬਾਬੇ ਬਾਬੇ ਨੇ ਤਾਂ ਕਿਹਾ ਨਹੀਂ ਹੈਗਾ ਵੀ ਲਾਈਟ ਜਾਊ।
ਉਹ ਤਾਂ ਬਾਬੇ ਨੇ ਲਾਉਂਦੀ।
ਮੈਂ ਕਿੱਥੇ ਰਹਿ ਜਾਂਦੀ ਆ, ਮੈਨੂੰ ਕੋਈ ਵੀ ਅਨਾਉਂਸਮੈਂਟ ਨਹੀਂ ਪਤਾ ਲੱਗਦਾ, ਫਿਰ ਭੋਗ ਤੋਂ ਮਗਰੋਂ ਕਰੀ ਹੋਊਗੀ।
ਸਵੇਰੇ ਕੀਤੀ ਹੋਣੀ।
ਨਾਲੇ ਕੱਲ ਦਾ ਮੈਸੇਜ ਆਇਆ ਮੇਰੇ ਮੋਬਾਈਲ ਤੇ ਤਾਂ।
ਅੱਛਾ ਚੱਲ, ਮੇਰੇ ਤਾਂ ਕੱਪੜੇ ਧੋਤੇ ਗਏ, ਦੋ ਕੁ ਸੂਟ ਰਹਿ ਗਏ, ਉਹਨਾਂ ਦਾ ਕੋਈ ਗੱਲ ਨਹੀਂ,
ਹੁਣ ਤਾਂ ਲਾਈਟ ਦੀ ਲੋੜ ਵੀ ਨਹੀਂ ਕਿ।
ਕੱਲ ਨੂੰ ਧੋ ਲਾਂਗੇ ਤਾਂ ਧੋ ਲਾਂਗੇ।
ਜਿੰਨੇ ਵੀ ਬੰਦੇ ਆਨਲਾਈਨ ਬਿੱਲ ਭਰਦੇ ਨਾ, ਪਹਿਲੀ ਮੈਸੇਜ ਆਉਂਦਾ ਸਾਰਿਆਂ ਦੇ ਵੀ ਅੱਜ ਕੱਲ ਦਾ ਆਇਆ ਮੇਰੇ ਕੋਲੇ, ਕੱਲ ਤੇ ਲਾਈਟ ਬੰਦ ਆ।
ਅੱਛਾ ਲੈ ਫਿਰ ਤਾਂ ਦੱਸਿਆ ਕਰੋ ਨਾ, ਕੰਮ ਦੇਖ ਕੇ ਵਿੱਢਿਆ ਕਰੀਏ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਸਵੇਰੇ ਸਵੇਰੇ ਹੁਣ ਇਹ ਵੀ ਪੰਗਾ ਹੋ ਗਿਆ, ਪੰਜ ਵਜੇ ਆਊਗੀ, ਕੱਲ ਨੂੰ ਨਹੀਂ ਧੋਵਾਂਗੇ ਬਾਕੀ ਕੱਪੜੇ ਤਾਂ, ਕਿਉਂਕਿ ਜਿੰਨਾ ਚਿਰ ਮੱਝਾਂ ਦਾ ਨਹੀਂ ਨਿਬੜਦਾ ਉਹਨਾਂ ਚਿਰ ਕੱਪੜੇ ਨਹੀਂ ਪੈਂਦੇ ਨਾ। ਦੋ ਦੋ ਸੂਟ ਨੇ ਉਹਨਾਂ ਦਾ ਕੀ ਧੋਊਂਗੀ।
ਦੂਜੀ ਕਾਚ ਰੱਖੋਗੇ ਭਾਂਡਾ ਕੋਈ ਕਹੇਗਾ?
ਭਾਂਡੇ ਭੁੰਡੇ ਤੂੰ ਕਰ ਲਈ ਸਾਫ਼ ਹੈ? ਕਿਵੇਂ ਕੀ ਕਰਨਾ ਭਾਂਡਾ?
ਮੱਖਣੀ ਪਾਉਣੀ ਇਹਦੇ ਚ।
ਅੰਦਰੋਂ ਕੌਲੀ ਲਿਆਉਣੀ ਹੈਗੀ ਚੱਕ ਕੇ।
ਸਾਰੇ ਕੋਲੇ ਗੁੱਲੇ ਕਿੱਧਰ ਗਏ ਨੇ? ਬਸ ਕਰ ਕਾਲੋ।
ਪੀ ਹਟੀਆਂ।
ਉਹੀ ਉਹਨੂੰ ਉਹ ਕਰੀ ਜਾਊਗਾ ਆਪੇ ਹੀ।
ਹੁਣ ਤਾਂ ਬਿੱਲਾ ਵੀ ਗਿੱਜ ਗਿਆ, ਐਡਾ ਵੱਡਾ ਬਿੱਲਾ ਆ ਕੇ ਨਾ ਆਰਾਮ ਨਾਲ ਕੌਲਿਆਂ ਬਾਟੀਆਂ ਦੇ ਕੋਲੇ ਬੈਠਾ ਰਹਿਣਾ ਗਾ, ਬੈਠਾ ਝਾਕੀ ਜਾਊਗਾ ਵੀ ਆਊਗੀ ਮੇਰੇ ਦੁੱਧ ਪਾਊਗੀ।
ਚੁੱਪ ਕਰਕੇ।
ਸਵੇਰੇ ਫਿਰ ਮੈਂ ਹਾਰ ਕੇ ਜਦੋਂ ਮੈਂ ਦੇਖਿਆ, ਮੈਂ ਕਿਹਾ ਉੱਥੇ ਬੈਠਾ ਆਰਾਮ ਨਾਲ, ਕੋਈ ਚੀਜ਼ 'ਚ ਮੂੰਹ ਨਹੀਂ ਪਾਉਂਦਾ ਹੈਗਾ, ਬਾਟੀਆਂ ਕੋਲੇ ਬੈਠਾ ਰਹੂਗਾ ਵੀ ਇੱਥੇ ਦੁੱਧ ਆਊਗਾ। ਫਿਰ ਪਾ ਕੇ ਆਈ ਵਿਚਾਰੇ ਨੂੰ, ਪੀ ਕੇ ਮੌਜ ਨਾਲ ਵਗ ਗਿਆ। ਚਲੋ ਇਹਨਾਂ ਦਾ ਰਲਿਆ ਲਿਖਿਆ ਹੈਗਾ ਨਾ, ਆਪਾਂ ਕਿਹੜਾ ਇਹਨਾਂ ਨੂੰ ਕਿੱਥੋਂ ਪਿਆ ਦਾਂਗੇ, ਜੇ ਪਰਮਾਤਮਾ ਨੇ ਦਿੱਤਾ ਤਾਂ ਪਾਈ ਜਾਂਦੇ ਹੈਗੇ। ਆਸ ਕਰਕੇ ਆਉਂਦੇ ਨੇ ਵਿਚਾਰੇ, ਤੜਕੀ ਆ ਜਾਂਦੇ ਨੇ, ਕੁੱਤੀਆਂ ਉਦੋਂ ਤੜਕੀ ਆ ਜਾਂਦੀਆਂ ਨੇ ਗਿਆ।
ਇੱਥੇ ਆ ਕੇ ਬੈਠੀ ਹੈ। ਉਹ ਨਹੀਂ ਆਉਂਦੀ, ਪੂਰਾ ਘੱਟ ਆਉਂਦੀ ਆ।
ਪੂਰਾ ਤਾਂ ਵਿਚਾਰੀ ਪੀ ਗਈ, ਉਹ ਤਾਂ ਆਪਦੇ ਜਵਾਕਾਂ ਦਾ ਵੱਧ ਕਰਦੀ ਹੈ।
ਨਾ ਨਹੀਂ ਕਰਦੀ। ਨਹੀਂ, ਉਹ ਨਹੀਂ ਕਰਦੀ।
ਲਓ ਜੀ, ਹੁਣ ਮੈਂ ਨਾਲ ਤਾਂ ਨਵੀਂ ਝਾੜੂ ਲਾ ਲੂਗੀ, ਨਾਲੇ ਹੌਲੀ ਹੌਲੀ ਘਿਓ ਬਣ ਜੂ, ਕਿਉਂਕਿ ਲਾਈਟ ਤੋਂ ਪਹਿਲਾਂ ਪਹਿਲਾਂ ਨਾ ਫਿਰ ਮੈਂ ਸਾਰਾ ਦਿਨ ਇੱਥੇ ਉਹੀ ਗੱਲ ਹੈਗੀ, ਔਖਾ ਹੋ ਜਾਊਗਾ।
ਹੂੰ। ਫੇਰ ਨਾ ਭੁੱਲ ਜਾ, ਮੱਖਣੀ ਰੱਖ ਲਓ।
ਨਾ ਰੱਖੂੰ, ਹਜੇ ਨਹੀਂ ਰੱਖਦੀਆਂ, ਉਹ ਪਾਉਂ ਵਿੱਚ, ਇਹ ਕੱਢੂੰ। ਪਹਿਲਾਂ ਬੁੜੀਆਂ ਦੇਖੀ ਐ ਬਾਲਾ ਕਰਦੀਆਂ ਹੁੰਦੀਆਂ ਘਿਓ ਕੱਢ ਕੇ।
ਹਾਂ, ਰਿੜਕਣਿਆਂ ਚ।
ਸਾਨੂੰ ਛੋਟੇ ਹੁੰਦੇ ਨੂੰ ਘਿਓ ਤਾਂ ਕਿਹੜਾ ਹੁੰਦਾ ਸੀ, ਅਸੀਂ ਬਾਅਦ ਚ ਐ ਜ਼ਰੂਰ ਕਰਨਾ ਹੁੰਦਾ ਵੀ ਅਸੀਂ ਵੀ ਘਿਓ ਕੱਢ ਦਿਆਂਗੇ।
ਨਾਨੀ ਮਰ ਗਈ।
ਫਿਰ ਪੁੱਛਿਆ ਵੀ ਇਹ ਕਾਹਤੋਂ, ਕਹਿੰਦੇ ਜਿਹੜੀ ਇਹ ਵੀ ਥੋੜੀ ਥੋੜੀ ਉਹ ਰਹਿ ਜਾਂਦੀ ਮੱਖਣੀ ਆਲੇ ਦੁਆਲੇ, ਉਹ ਇਕੱਠੀ ਹੋ ਜਾਂਦੀ ਹੈਗੀ।
ਉੱਪਰ ਆ ਜਾਂਦੀ ਹੈ।
ਲਓ ਜੀ, ਆਪਾਂ ਬਣਾਉਣੀਆਂ ਨੇ ਅੱਜ ਮੇਥਿਆਂ ਵਾਲੀਆਂ ਰੋਟੀਆਂ, ਤਾਂ ਕਰਕੇ ਮੈਂ ਸਵੇਰੇ ਸਵੇਰੇ ਮੱਖਣੀ ਬਣਾਈ ਹੈ ਨਾ, ਤੇ ਫਿਰ ਰੋਟੀ ਵਧੀਆ ਲੱਗਦੀ ਹੈਗੀ। ਘਿਓ ਨਾਲ ਵੀ ਉਨੀ ਵਧੀਆ ਨਹੀਂ ਲੱਗਦੀ ਹੈਗੀ, ਮੱਖਣੀ ਨਾਲ ਜ਼ਿਆਦਾ ਵਧੀਆ ਲੱਗੂਗੀ। ਲਓ ਜੀ, ਆਪਾਂ ਬਣਾਉਣੇ ਅੱਜ ਮੇਥਿਆਂ ਵਾਲੀਆਂ ਰੋਟੀਆਂ ਮੱਖਣੀ ਦੇ ਨਾਲ। ਘਿਓ ਬਣ ਗਿਆ ਸੀਗਾ?
ਹੂੰ।
ਮੇਥੇ ਬਾਲੇ ਪਾਤੇ ਨੇ।
ਕੀ ਹੋ ਗਿਆ?
ਇਹ ਘਰ ਦੇ ਮੇਥੇ ਤਾਂ ਲੱਗਦੇ
ਮੇਥੇ ਇੰਨੇ ਕਿੰਨੇ ਕੁ ਪਾਤੇ?
ਬੇਬੇ ਨੂੰ ਦੇ ਦਾਂ ਮੈਂ ਰੋਟੀ
ਬਰਫੀ ਨਹੀਂ।
ਕਿ ਸਵਾਦ ਨਹੀਂ ਬੇਬੇ?
ਸਵਾਦ।
ਐਂ ਜੇ ਕਾਹਤੋਂ ਕਰੀ ਜਾਂਦੀ ਆ?
ਅੱਜ ਤੇਰੀ ਪਸੰਦ ਦੀਆਂ ਨੇ, ਤਾਂ ਕਰਕੇ ਸਵਾਦ ਨਹੀਂ ਲੱਗਦੀ ਕਿਸੇ ਨੂੰ।
ਮੇਰੇ ਨਾਲ ਕਹਿੰਦੇ ਕੋਈ ਮੈਚ ਨਹੀਂ ਕਰਦਾ।
ਤੇਰੇ ਨਾਲ ਕੋਈ ਮੈਚ ਨਹੀਂ ਕਰਦਾ, ਤੈਨੂੰ ਕਿਹਾ ਵੀ ਤੂੰ ਕੱਲੀ ਬਣਾ ਕੇ ਖਾ ਲਿਆ ਕਰ।
ਇਹ ਬੇਬੇ ਤਾਂ ਕਰਦੀ ਆ ਬਈ। ਕੀ ਬੇਬੇ?
ਇਹ ਅੱਜ ਆਪਾਂ ਨਾ ਪੀਸ ਕੇ ਪਾਏ ਨੇ, ਰਗੜ ਕੇ ਪਾਏ ਨੇ। ਅੱਗੇ ਆਪਾਂ ਕੱਟ ਕੇ ਪਾਉਂਦੇ ਹੁੰਦੇ ਸੀ, ਉਹਦਾ ਰਸ ਨਹੀਂ ਵਿੱਚੋਂ ਨਿਕਲਦਾ ਹੁੰਦਾ ਸੀਗਾ, ਤਾਂ ਕਰਕੇ ਲੱਗਦਾ ਤੁਹਾਨੂੰ।
ਅੱਗੇ ਵੀ ਤਾਂ ਪਾਈ ਨੇ।
ਇੱਕ ਇਹ ਘਰ ਦੇ ਆ ਰਾਜ,
ਹਾਂ ਨਾ ਪਾਉਂਦੇ ਤਾਂ ਆਪਾਂ ਘਰ ਦੀ ਮੇਥੇ ਹੁੰਦੇ ਆ, ਤੇ
ਜਿਹੜਾ ਮੁੱਲ ਦੇ ਆ ਉਹਨਾਂ ਦੀ ਘੱਟ ਸ- ਉਹ ਹੁੰਦੀ ਹੈ।
ਆਪਾਂ ਮੁੱਲ ਦੇ ਨਹੀਂ ਮਾਸੀ ਕਦੇ ਰੋਟੀਆਂ 'ਚ ਪਾਏ ਹੈਗੇ।
ਨਾ ਅੱਗੇ ਆਪਾਂ ਰਗੜ ਕੇ ਜੀ ਨਹੀਂ ਪਾਉਂਦੇ।
ਹਾਂ,
ਉਹ ਰਗੜ ਕੇ ਵਧੀਆ ਸਮਾਂ ਹਨਾ।
ਹਾਂ, ਮੈਨੂੰ ਵੀ ਇਹ ਸਵਾਦ ਲੱਗਦੇ ਆ।
ਇਹ ਤਾਂ ਹਾਏ ਹਰੀਆਂ ਹਰੀਆਂ ਰੋਟੀਆਂ, ਗ੍ਰੀਨ ਗ੍ਰੀਨ ਰੋਟੀਆਂ।
ਕਿੰਨੇ ਵਾਰ ਤਾਂ ਆਪਾਂ ਖਾਧੀਆਂ ਨੇ ਪਹਿਲਾਂ ਵੀ।
ਅੰਗਰੇਜ਼ੀ ਵੀ ਜਾਣਦੀ ਆ ਉਹ ਤਾਂ। ਕਹਿੰਦੀ ਗ੍ਰੀਨ ਗ੍ਰੀਨ।
ਹੋਈ ਆ ਕਿ ਅਸੀਂ।
ਮੈਂ ਕਿਤੇ ਐ ਨਾ ਕਹਦੇ ਜੈਲੋ ਜੈਲੋ।
ਫਿਰ ਕਹੇ ਤੁਸੀਂ
ਯੈਲੋ ਵੀ ਹੈ ਵਿੱਚ ਫਿਰ ਸਾਰਾ ਕੁਝ ਇਕੱਠਾ।
ਤੁਸੀਂ ਬੋਲੀ ਬਣਾ ਰੱਖੀ ਬਈ, ਐਨੀ ਨਹੀਂ ਹੈਗੀ, ਬਣਾ ਦੋਗੇ ਪਰ ਮੈਨੂੰ ਲੱਗਦਾ ਹੈਗਾ ਆਪਦੇ ਆਪ ਤੇ ਕੰਟਰੋਲ ਕਰਨਾ ਪਊਗਾ ਵੀ ਮੈਂ ਬਣਾਣਾ।
ਮੱਝਾਂ ਨੇ।
ਪਾਪਾ ਜੀ ਤਾਂ ਪਹਿਲੀਆਂ ਜੀ ਖਾ ਗਏ, ਉਹ ਤਾਂ ਸਵੇ- ਸਵੇਰੇ ਸੁਨੇਹੀ ਰੋਟੀ ਖਾ ਲੈਂਦੇ ਨੇਗੇ। ਅਸੀਂ ਅਸੀਂ ਰਹਿ ਗਏ ਸੀਗੇ।
ਨਾ ਇੰਨਾ ਸੁਨੇਹਾ ਵੀ ਨਹੀਂ।
ਅੱਜ ਇੱਕ ਪੰਗਾ, ਲਾਈਟ ਜਾਊਗੀ, ਲਾਈਟ ਦਾ ਔਖਾ ਹੈਗਾ।
ਹੂੰ
ਹੁਣ ਮੈਂ ਤੇ ਕੱਪੜੇ ਤਾਂ ਮੇਰੇ ਧੋਤੇ ਨਹੀਂ ਜਾਣੇ ਹੈਗੇ, ਮਹਾ ਚੱਲ ਮੈਂ ਬਾਅਦ ਚ ਹੀ।
ਹੋਰ ਨੌ ਵਜੇ।
ਹੂੰ ਦਸ ਵੱਜ ਗਏ।
ਅੱਜ ਆ ਬਾਗੀ ਹੋਇਆ ਜਾਣ ਵਾਲੀ ਆ।
ਸਾਢੇ ਨੌ ਕਹਿੰਦੇ ਸੀਗੇ, ਪਰ ਹੈਗੀ ਸੀਗੀ ਹਜੇ।
ਦਸ ਵੱਜ ਗਏ। ਦਸ ਵੱਜ ਗਏ।
ਹੂੰ
ਹੋ ਸਕਦਾ ਇੱਕ ਘੰਟਾ ਲੇਟ ਬਾਈ, ਉਹੀ ਇੱਕ ਘੰਟਾ ਬਾ- ਉਹ ਲੇਟ ਆਊਗੀ ਫਿਰ।
ਇਹਦਾ ਉਦੋਂ ਪੰਗਾ ਹੈਗਾ। ਵੀ ਦੱਸ ਹੁਣ ਤੁਸੀਂ ਕੀ ਕਰੋਗੇ ਗਰਮ ਸਰਦੀਆਂ ਚ?
ਅਮੀ ਰੋਟੀ ਦੇ ਜਾ ਡੈਡੀ ਨੂੰ।
ਦਿੰਨੀ ਲੋ। ਸਾਰੇ ਭਾਂਡੇ ਕਰੀਏ ਸਾਫ਼। ਸਬਜ਼ੀ ਆਪਾਂ ਰੱਖਤੀ ਅੱਜ ਗਾਜਰਾਂ, ਆਲੂ। ਮੇਥੇ ਮੈਨੂੰ ਪਾਉਣ ਨਹੀਂ ਦਿੱਤੇ ਹੈਗੇ, ਮੈਂ ਕਿਹਾ ਸੀ ਮੈਂ ਮੇਥੇ ਪਾ ਲੈਂਦੇ ਆ, ਕਹਿੰਦੇ ਆਲੂ ਪਾ ਕੱਲੇ। ਹੁਣ ਆਲੂ ਪਾ ਕੇ ਰੱਖ ਲਈ। ਮੇਥੇ ਚੱਲ ਸਾਗ ਸੂਗ ਚ ਪੈ ਜਾਣਗੇ, ਇੰਨੇ ਬਾਲੇ ਵੀ ਨਹੀਂ ਹੈਗੇ। ਸਾਗ ਵੀ ਲਿਆ ਤਾਂ ਧੋ ਕੇ ਰੱਖਤਾ ਮੈਂ। ਚਲੋ ਹੁਣ ਸਵੇਰੇ ਸੁਨੇਹਾ ਧਰਨਾ ਸੌਖਾ ਹੋ ਜੂ, ਕਿਉਂਕਿ ਸਵੇਰੇ ਉਹ ਟਾਈਮ ਧੋਣ ਦਾ ਇੰਨਾ ਟਾਈਮ ਬਾਹਲਾ ਲੱਗ ਜਾਂਦਾ ਨਾ। ਜਲਦੀ ਜਲਦੀ ਮੱਝਾਂ ਦਾ ਨਿਬੇੜ ਕੇ ਸੁਨੇਹਾ ਧਰ ਲਾਂਗੇ। ਅੱਜ ਕੱਲ੍ਹ ਤਾਂ ਉਹੀ ਗੱਲ ਹੈ, ਸਬਜ਼ੀ ਨਹੀਂ ਲੋਟ ਆਉਂਦੀ ਹੈਗੀ, ਦਿਨ ਛੋਟੇ ਹੋ ਗਏ, ਕੰਮ ਕਰਦੇ ਕਰਦੇ ਸਬਜ਼ੀ ਦਾ ਟਾਈਮ ਹੋ ਗਿਆ, ਘੰਟਾ ਸਬਜ਼ੀ ਤੇ ਕੱਟਣ ਤੇ ਲੱਗ ਜਾਂਦਾ। ਅੱਜ ਮੈਂ ਜਮੀ ਨਹੀਂ ਖੜੀ ਬੈਠੀ, ਗਾਜਰਾਂ ਲੈ ਲਈ ਬਸ, ਗਾਜਰਾਂ ਕੱਟਦੇ ਕੱਟਦੀ ਚਾਹ ਦਾ ਟਾਈਮ ਹੋ ਗਿਆ, ਨਾਲ ਮੱਝਾਂ ਦਾ ਹੋ ਗਿਆ ਚਾਹ, ਦਿਨ ਦਿਨ ਲੰਘ ਗਿਆ ਜਮਾ। ਤਾਂ ਹੀ ਅਗਲਾ ਸਰਦੀਆਂ 'ਚ ਸਾਗ ਬਣਾ ਕੇ ਹਫਤਾ ਹਫਤਾ ਵਿਹਲਾ ਰਹਿੰਦਾ ਹੈਗਾ। ਸਾਡੇ ਤਾਂ ਐਂ ਵੀ ਨਹੀਂ ਵੀ ਸਾਗ ਬਣਾ ਲਏ ਵੀ ਹਫਤਾ ਲਗਾਤਾਰ ਖਾਈ ਹੋਈ ਜਾਣਗੇ, ਜਾਂ ਇੱਕ ਡੰਗ ਜਾਂ ਦੋ ਡੰਗ ਲਗਾਤਾਰ ਖਾ ਲੈਣਗੇ। ਜਿਵੇਂ ਇੱਕ ਡੰਗ ਖਾ ਲਿਆ, ਦੂਜੇ ਡੰਗ ਸਬਜ਼ੀ, ਫੇਰ ਇੱਕ ਡੰਗ ਖਾ ਕੇ ਫੇਰ ਸਬਜ਼ੀ, ਰੋਜ਼ ਸਬਜ਼ੀ ਤਾਂ ਉਹੀ ਬਣਾਉਣ ਦਾ ਸ਼ਾਮ ਨੂੰ ਰਹਿੰਦਾ ਹੀ ਹੈਗਾ। ਹੁਣ ਉਧਰੋਂ ਲੈ ਕੇ ਆਉਣੀ ਹੈਗੀ ਮੇਥੇ, ਆਪਾਂ ਇਧਰੋਂ ਕੰਮ ਨਿਬੇੜਤਾ। ਅੱਜ ਸਵੇਰੇ ਮੇਥੇ ਵਾਲੀਆਂ ਖਾ ਲਈਆਂ, ਪਾਣੀ ਪੀ ਪੀ ਕੇ ਸਾਰੇ ਬਿੰਦੇ ਬਿੰਦੇ ਪਾਣੀ, ਬਿੰਦੇ ਬਿੰਦੇ ਪਾਣੀ। ਸਾਡੀ ਰਸੋਈ 'ਚ ਕੀੜੀਆਂ ਦਾ ਹੱਲ ਲੱਭ ਗਿਆ ਅੱਜ ਮੈਨੂੰ, ਕਾਰਨ ਦਾ ਪਤਾ ਲੱਗ ਗਿਆ, ਹੱਲ ਤਾਂ ਹੱਲ ਵੀ ਨਾਲ ਹੀ ਹੋ ਗਿਆ ਨਾ। ਮੈਂ ਨਾ ਧਾਗਾ ਮਿਸਰੀ ਲਿਫਾਫੇ 'ਚ ਪਾ ਕੇ, ਮੈਨੂੰ ਲੱਗਦਾ ਹੋ ਗਏ ਹੋਣਗੇ ਸੱਤ ਅੱਠ ਮਹੀਨੇ ਪਈ ਨੂੰ, ਦੂਸਰੇ ਬਾਕਸ 'ਚ ਪਈ ਸੀਗੀ। ਉਧਰ ਤਾਂ ਕੀੜੀਆਂ ਦਾ ਪਤਾ ਹੀ ਨਹੀਂ ਲੱਗਦਾ ਸੀਗਾ, ਪਤਾ ਨਹੀਂ ਕਦੋਂ ਜਾਂਦੀਆਂ ਸੀ ਕਦੋਂ ਆਉਂਦੀਆਂ ਸੀ। ਉਹ ਲਿਫਾਫਾ ਨਾ ਵਿੱਚ ਭਰਿਆ ਪਿਆ, ਉੱਪਰੋਂ ਵੀ ਸੀਗਾ, ਤੇ ਅੱਜ ਜਦੋਂ ਮੈਂ ਉੱਥੋਂ ਪਤਾ ਨਹੀਂ ਸਾਬਣਾਂ ਦੇਖਣ ਲੱਗੀ, ਪਤਾ ਨਹੀਂ ਕੀ, ਉਹਦੇ ਵਿੱਚ ਜਦੋਂ ਚੱਕਿਆ ਲਫਾਫਾ ਕੀੜੀਆਂ ਦੇ ਨਾਲ ਭਰਿਆ ਪਿਆ, ਹਜੇ ਤੱਕ ਕੀੜੀਆਂ ਨਹੀਂ ਨਿਕਲੀਆਂ ਹੈਗੀਆਂ ਉਹਦੇ ਵਿੱਚੋਂ।
ਉਹ ਤਾਂ ਵਿੱਚ ਹੀ ਰਹਿੰਦੀਆਂ ਹੋਣੀਆਂ।
ਮੈਂ ਨਾ ਉਹ ਦੋ ਵਜੇ ਦੀ ਤੁਸਕ ਦੇ ਵਿੱਚ ਪਾਈ ਹੋਈ ਮਿਸਰੀ ਧਾਗਾ ਧੁੱਪੇ ਰੱਖਦੀ ਤੇ ਉਹਦੇ ਵਿੱਚੋਂ ਕੀੜੀਆਂ ਹਜੇ ਨਿਕਲੀ ਨਿਕਲੀ ਜਾਂਦੀਆਂ ਨੇ। ਸਾਰਾ ਕੁਛ ਇਹਨਾਂ ਨੇ ਬੁੱਕਸ ਜੀ ਰੱਖਤੀ ਸੀ ਇੱਥੇ, ਉਹ ਭਰ ਗਈ, ਹੋਰ ਸਮਾਨ ਜਿੰਨਾ ਵੀ ਪਿਆ ਸੀਗਾ ਕੀੜੀਆਂ ਨਾਲ ਭਰ ਗਿਆ ਸਾਰਾ। ਉਹ ਇੰਨੀਆਂ ਨਿਕਲੀਆਂ ਦੇਸਾਂ ਦੀਆਂ, ਹੁਣ ਉੱਥੇ ਰਸੋਈ ਚੋਂ ਖਤਮ ਹੋਣਗੀਆਂ। ਮੈਂ ਵੀ ਸੋਚੀ ਜਾਂਦੀ ਸੀ, ਮੈਂ ਕਿਤੇ ਨਾ ਕਿਤੇ ਕੁਝ ਹੈਗਾ ਜਿਹੜਾ ਬਾਕਸਾਂ ਦੇ ਵਿੱਚ ਵੀ ਕੀੜੀਆਂ ਫਿਰਦੀਆਂ ਨੇ, ਵੀ ਐਂ ਤਾਂ ਕੀੜੀਆਂ ਆਉਂਦੀਆਂ ਨਹੀਂ ਹੁੰਦੀਆਂ ਇੰਨਾ ਤਾਂ ਕੋਈ ਵੀ। ਆਪਾਂ ਉੱਥੇ ਹੁਣ ਸਾਫ਼ ਕਰਕੇ ਵੀ ਹਟਿਆਂਗੇ ਨਾ, ਥੋੜਾ ਜਿਹਾ ਟਾਈਮ ਹੋਇਆ ਸਰਫ ਨਾਲ ਸਾਫ਼ ਕਰਿਆ ਸਾਰਾ ਕੁਝ, ਕੋਈ ਉਹਦੇ ਵਿੱਚ ਗੰਦ ਨਹੀਂ, ਕੁਝ ਡੁੱਲਿਆ ਨਹੀਂ ਹੈਗਾ, ਵੀ ਹੋਇਆ ਕਿੱਥੇ ਕੁਝ। ਉਹ ਲਿਫਾਫੇ 'ਚ ਪਈ ਸੀ, ਲਿਫਾਫੇ ਦੇ ਵਿੱਚ ਹੀ ਵੜ ਗਈਆਂ ਜੈ ਵੱਡੀਆਂ। ਆ ਮੈਂ ਧਰੀਆਂ ਸੀਗਾ ਟਾਈਮ ਇੱਕ ਅੱਜ ਸਾਡਾ ਟਾਈਮ ਪੀਸ ਖੜ ਗਿਆ। ਮੈਂ ਲਸਣ ਵਗੈਰਾ ਸਿਲਦੀ ਸੀਗੀ, ਹੁਣ ਪਹਿਲਾਂ ਮੈਂ ਮੇਥੇ ਲਿਆਉਣੀ ਹੈਗੀ, ਫੇਰ ਹੀ ਸਿੱਲੂਗੀ ਇਹ। ਇੱਕ ਵਾਰ ਸਬਜ਼ੀ 'ਚ ਮਾਰ ਜਾ ਕੜਛੀ ਤੇ ਉਧਰੋਂ ਜਾ ਕੇ ਫੇਰ ਕਰਦੇ ਆਪਾਂ ਕੰਮ। ਭੈਣ ਜੀ ਨੂਨ ਮਿਰਚ ਪਾਓਗੇ ਕਿ ਮੈਂ ਹੀ ਪਾਣਾ
ਪਾ ਦੋ।
ਸਬਜ਼ੀ? ਆਪਾਂ ਅੱਜ ਸਾਡੇ ਲਾਈਟ ਹਜੇ ਤੱਕ ਨਹੀਂ ਆਈ ਹੈਗੀ, ਹੌਲੀ ਹੌਲੀ ਬਣੂਗੀ ਨਾ। ਵੈਸੇ ਵੀ ਸਬਜ਼ੀ ਤਾਂ ਅਸੀਂ ਇਸੇ ਦੀ ਬਣਾਉਣੇ ਹੁੰਦੇ ਆਂਗੇ, ਦੁੱਧ ਬਾਅਦ ਹੋ ਜਾਂਦਾ ਉੱਥੇ ਗਰਮ। ਅੱਜ ਮੈਨੂੰ ਲੱਗਦਾ ਹੈ ਦੁੱਧ ਵੀ ਐ ਨਹੀਂ ਪਤਾ ਹੈਗਾ ਦੂਸਰੇ ਸਿਲੰਡਰ ਤੇ ਕਰਨਾ
ਬਣੀ ਹੈ ਨਾ।
ਸਬਜ਼ੀ। ਹਾਂ, ਜੇ ਮੇਥੇ ਪਾਉਂਦੇ ਉਦੋਂ ਵੀ ਵਧੀਆ ਬਣ ਜਾਂਦੀ। ਹੁਣ ਧਨੀਆ ਪਾ ਦਾਂਗੇ। ਹਲਦੀ ਦੇਖੋ, ਘਰ ਦੀ ਪਿਓਰ ਹਲਦੀ ਹੈਗੀ, ਦੇਖਣ ਵਾਲਾ ਜਿਵੇਂ ਕਾਲੀ ਹੁੰਦੀ ਹੈਗੀ, ਰੰਗ ਬਹੁਤ ਜ਼ਿਆਦਾ ਦਿੰਦੀ ਹੈ।
ਸਮੈਲ ਦੇਖ ਕੇ ਸੋਹਣੀ ਆਉਂਦੀ ਹੈ ਦੂਰੋਂ ਹੀ ਹੈ ਨਾ।
ਹੂੰ ਅੱਜ ਉਹ ਕਹਿੰਦੇ ਸੀ ਨਾ ਮੇਥਿਆਂ ਦੀਆਂ ਰੋਟੀਆਂ ਥੋੜੀ ਜਿਹੀ ਕੜਤਨ, ਮੈਨੂੰ ਲੱਗਦਾ ਹਲਦੀ ਵਾਲਾ ਡੱਬਾ ਸੀ, ਪਤਾ ਨਹੀਂ ਇਹਨਾਂ ਨੂੰ ਕਾਹਤੋਂ ਲੱਗੀ, ਪਤਾ ਨਹੀਂ ਕਾਹਤੋਂ ਦੋਨੇ ਮਾਸੀ ਭਾਣਜਾ ਕਹੀ ਗਏ ਨੇਗੇ।
ਜਮੇ ਨਹੀਂ ਕੜੱਤਣ ਸੀ ਅੰਮੀ, ਮੈਨੂੰ ਤਾਂ ਜਮੇ ਨੀ ਲੱਗੀ। ਹੋ ਸਕਦਾ ਇਹਨਾਂ ਦੇ ਊਈਂ ਅੰਦਰ ਹੀ ਹੋਵੇ। ਵੀ ਸਹੀ ਗੱਲ ਹੈ, ਕਈ ਵਾਰ ਆਪਣਾ ਮੂਡ ਜਿਹਾ ਨਹੀਂ ਹੁੰਦਾ ਠੀਕ।
ਹਾਂ, ਮੈਨੂੰ ਵੀ ਨਹੀਂ ਲੱਗੀ ਹੈਗੀ, ਮੈਨੂੰ ਤਾਂ ਬਹੁਤ ਸਵਾਦ ਲੱਗੀਆਂ।
ਬੁਖਾਰ ਜਿਹਾ ਵਰਗਾ।
ਪਾਪਾ ਜੀ ਵੀ ਨਹੀਂ ਲੱਗੀ। ਕਰਨ ਘਰ ਦੇ ਮੇਥੇ ਸੀਗੇ ਤਾਂ ਕੜਤਣ ਹੈਗੀ। ਮੈਂ ਕਿਹਾ ਘਰ ਦੇ ਮੇਥੇ ਦੀ ਰੋਟੀ ਬਣਾਉਣੀ, ਦੂਸਰੇ ਮੇਥੇ ਤੇ ਕਦੇ ਰੋਟੀ ਨਹੀਂ ਬਣਾਈ ਹੈਗੀ ਆਪਾਂ। ਅੱਗੇ ਨਾ ਅਸੀਂ ਵੀ ਕੱਟ ਕੇ ਬਣਾ ਲੈਂਦੇ ਸੀ, ਅੱਜ ਪੀਸ ਕੇ ਬਣਾ ਲਏ, ਉਹ ਤਾਂ ਕਰਕੇ ਜਦ ਇਹਨਾਂ ਨੂੰ ਲੱਗਿਆ ਪਤਾ ਨਹੀਂ ਕੀ ਕਾਰਨ ਸੀ, ਸਮਝ ਨਹੀਂ ਆਈ ਹੈਗੀ। ਲੈ ਭੈਣੇ, ਹੁਣ ਮੇਥੇ ਆਪਾਂ ਤੋੜ ਕੇ ਧੋ ਕੇ ਰੱਖਦਾ।
ਇਹਦੇ ਵਿੱਚ ਨਾ ਪਾਇਓ ਪਲੀਜ਼।
ਇਹ ਚ ਤਾਂ ਕਾਹਨੂੰ ਪਾਉਣੀ ਆ, ਇਹ ਤਾਂ ਸਬਜ਼ੀ ਹੁਣ ਹੀ ਬਣੂ।
ਧਨੀਆ ਪਾ ਲਿਓ ਬਸ ਇਕੱਲੇ।
ਅੱਜ ਤਾਂ ਮੇਥੇ ਵਾਲੀਆਂ ਖਾਧੀਆਂ ਕਰਕੇ ਐਂ ਲੱਗਦਾ ਸ਼ਾਮ ਸ਼ਾਮ ਨੂੰ ਸਬਜ਼ੀ ਦੀ ਵੀ ਨਹੀਂ, ਰੋਟੀ ਦੀ ਵੀ ਨਹੀਂ ਲੋੜ ਹੈਗੀ, ਨਾ ਕਾਸੇ ਦੀ ਹੋਰ ਵੀ, ਬਸ ਕੁਛ ਨਾ ਬਣਾਈਏ।
ਹੂੰ, ਜਮੀ ਨੀ।
ਲੈ ਰਸੋਈ ਬੰਦ ਕਰਦਾ। ਵੀ ਨਹੀਂ ਨਿਕਲਿਆ ਹੈਗਾ, ਅੱਜ ਮੈਂ ਪਾਇਆ ਸੀ
ਨਾ, ਅੱਜ ਤਾਂ ਮੈਂ ਠੰਡਾ ਪਾ ਲਿਆ ਭਾਈ, ਊਂ ਤਾਂ ਗਰਮ ਤੀ ਵਧੀਆ।
ਐਂ ਤਾਂ ਗਰਮ ਨਿਕਲਦਾ। ਹਾਂ, ਉਹ ਤਾਂ ਗਰਮ ਹੈਗਾ ਸੀ ਕੋਸਾ ਜਿਹਾ ਵਧੀਆ ਨਹਾਉਣ ਵਾਲਾ।
ਗਰਮ ਹੁੰਦਾ ਹੈ ਤਾਂ।
ਬੱਤ ਜੇ ਦਾ ਹੈਗਾ ਤੀ।
ਨਾ, ਮੈਂ ਬਾਅਦ ਚ ਕੱਲਾ ਗਰਮ ਵਾਲੀ ਕੱਢਿਆਗਾ, ਗਰਮ ਹੈ ਨਹੀਂ ਸੀ ਇੰਨਾ।
ਉਹ ਨਹੀਂ ਘਟਾ ਸੀ।
ਉਦੋਂ ਫਿਰ ਅਸੀਂ ਉਦੋਂ ਬਾਅਦ ਚ ਖਤਮ ਹੀ ਹੋ ਗਿਆ ਉਹ, ਜਿੰਨਾ ਕੁ ਹੈਗਾ ਸੀ ਅਸੀਂ ਵਰਤ ਲਿਆ।
ਪਤਾ ਨਹੀਂ।
ਹਜੇ ਆਪਣਾ ਪ੍ਰੋਪਰ ਗੀਜ਼ਰ ਵੀ ਨਹੀਂ ਠੀਕ ਹੋਇਆ, ਉਹ ਪਾਣੀ ਗਰਮ ਘੱਟ ਕਰਦਾ ਗਾ।
ਠੀਕ ਤਾਂ ਕੀ ਉਹਦਾ ਰਿਲੇ ਵਧਾਉਣੀ ਆ।
ਰਿਲੇ ਵਧਾਉਣੀ ਹੁਣ ਅੱਜ ਸਾਰਾ ਦਿਨ ਲਾਈਟ ਨਹੀਂ ਆਈ, ਕੀ
ਕਟਾਈ ਕਾ ਤੂੰ ਹੋ?
ਉਹ ਕਈ ਵਾਰ ਘਟ ਜਾਂਦੀ ਹੁੰਦੀ ਆ ਕੋਈ ਨਾ ਥੋੜਾ।
ਉਹਨੂੰ ਪਤਾ ਨਹੀਂ ਲੱਗਦਾ ਨਾ, ਉਹ ਚਲਾ ਕੇ ਦੇਖਦੇ ਹੁੰਦੇ ਨੇ।
ਅੱਛਾ, ਆਪਣੇ ਆਪ।
ਗਲਤੀ ਮੇਰੀ ਵੀ ਰਹਿ ਗਈ ਕੱਲ, ਜਦੋਂ ਉਹਨਾਂ ਨੇ ਕਿਹਾ ਸੀ ਮੈਂ ਅੱਧਾ ਪੌਣਾ ਘੰਟਾ ਲਾ ਕੇ ਸਾਰਾ ਪਾਣੀ ਕੱਢ ਕੇ ਦੇਖ ਲਓ।
ਹਾਂ,
ਦੇਖਣਾ ਸੀਗਾ ਆਪਾਂ ਉਦੋਂ।
ਮੈਂ ਪੁੱਛਿਆ ਵੀ ਸੀ, ਮੈਂ ਪਾਣੀ ਕੱਢ ਦਿਓ, ਉਹ ਕਹਿੰਦੇ ਨਹੀਂ, ਕਹਿੰਦੇ ਠੀਕ ਹੈ, ਕਹਿੰਦਾ ਪਾਣੀ ਗਰਮ ਘੱਟ।
ਨਾ ਮੈਂ ਭਾਈ ਉਹਨੂੰ ਕਹਤਾ ਤੀ ਵੀ ਵਧਾ ਦੇ, ਉਹਨੇ ਫੇਰ ਵਧਾਤੀ ਤੀ, ਫੇਰ ਵੀ
ਹੋਰ ਵਧਾਉਣ ਵਾਲੀ ਆ।
ਹੋਰ ਵਧਾਉਣ ਵਾਲੇ ਕਈ ਵਾਰ ਠੀਕ ਹੁੰਦੀ ਹੈਗੀ।
ਉਹਨੇ ਬਾਹਰੋਂ ਹੀ ਪੇਚ ਕੱਸਦੇ ਨੇ ਵਧਾਈ ਤੀ।
ਬਾਹਰ ਹੀ ਵੱਧਦੀ ਹੁੰਦੀ ਆ।
ਟਾਈਮ ਹੈ ਜਿਹੜਾ ਪੌਣੇ, ਆਪਣਾ ਟਾਈਮ ਪੀਸ ਵੀ ਖੜਾ ਹੈ ਨਾ, ਕਿੰਨਾ ਵਜੇ? ਛੇ ਵਜੇ ਗਏ,
ਦੇਖ ਲਾ।
ਛੇ ਛੇ ਕਿ
ਇਹਦੇ ਤਾਂ ਪੌਣੇ ਹੋ ਗਏ।
ਫਿਰ ਪੌਣੇ ਹੋਏ ਨੇ।
ਛੇ ਵਜੇ ਨੇ ਭਾਈ ਇਹ।
ਨਾ ਸਹੀ ਹੈ, ਇਹਦਾ ਸੈੱਲ ਪਾ ਤੇ ਡੈਡੀ ਨੇ।
ਚੱਲ ਪਿਆ ਇਹ, ਚੱਲ ਪਾ ਦੇ।
ਚੱਲ ਪਿਆ ਆਪੀ ਨਾ ਆਪੀ ਚੱਲ।
ਪੌਣੇ ਛੇ ਹੋਏ ਨੇ।
ਸ਼ਮਾ ਕੀ ਉਹੀ ਘੁੰਮ ਕੇ ਹੋ ਗਿਆ ਹੋਵੇ।
ਨਾ ਸੈੱਲ ਪਾ ਤੇ।
ਵੀ ਪੌਣੇ ਦਾ ਪੌਣੇ ਹੋ ਗਏ।
ਅੱਛਾ ਠੀਕ ਆ। ਪਹਿਲਾਂ ਮੈਂ ਪਾਣੀ ਐ ਨਹੀਂ ਰੱਖ ਕੇ ਗਈ, ਮੈਂ ਕਿਹਾ ਲਾਈਟ ਆ ਜੂ ਉਦੋਂ ਨੂੰ, ਪੰਜ ਸਾਢੇ ਪੰਜ ਵਜੇ ਨੂੰ ਲਾਈਟ ਆਈ ਹੋਈ ਨਹੀਂ ਹੈਗੀ। ਚਲੋ ਹੁਣ ਵੀ ਕਰ ਲੂ।
ਆਈ ਦੀ ਝਮੱਕਾ ਜਿਹਾ ਮਾਰ ਕੇ ਵਗ ਗਈ ਕਹਿੰਦੇ।
ਹਾਂ, ਮੈਨੂੰ ਵੀ ਲੱਗਾ ਫਰਿੱਜ ਚੱਲਿਆ ਥੋੜਾ ਜਿਹਾ।
ਮੈਂ ਤਾਂ ਗੀਜ਼ਰ ਦੀ ਸੁੱਚ ਲਾਈ, ਉਹ ਵੀ ਬੰਦ ਕਰਕੇ ਮੈਂ ਕਈ ਵਾਰ ਵੱਧ ਘੱਟ ਆ ਜਾਂਦੀ, ਮੱਚ ਵੀ ਨਾ ਜਾਵੇ।
ਹਾਂ, ਇਹ ਤਾਂ ਕੀ ਹੁੰਦੀ
ਹਾਂ, ਇਹ ਤਾਂ ਕੰਮ
ਕੁਛ ਨਹੀਂ ਹੁੰਦਾ।
ਐ ਤਾਂ ਕੰਮ ਨੂੰ ਕਰਕੇ ਹੀ ਹੁੰਦਾ।
ਅੱਜ ਇੰਡਕਸ਼ਨ ਬਿਨਾਂ ਵੀ ਸਾਹ ਬੰਦ ਹੋਇਆ ਪਿਆ ਹੈਗਾ। ਲਾਈਟ ਤੇ ਚੱਲਣ ਲੱਗ ਗਏ, ਹਰ ਇੱਕ ਕੰਮ ਲਾਈਟ ਤੇ ਹੋ ਗਿਆ ਹੁਣ ਨਾ।
ਨਾਲੇ ਕੁਛ ਕਰਨਾ ਨਹੀਂ ਹੁਣ ਆਪਾਂ, ਕੱਲਾ ਇੰਡਕਸ਼ਨ ਹੀ ਹੈ, ਹੋਰ ਕੀ ਕਰਨਾ ਆਪਾਂ ਲਾਈਟ ਤੇ। ਇਹ ਗੀਜ਼ਰ ਹੈ ਬਸ।
ਹੋਰ ਲੋ ਜੀ, ਹੁਣ ਆਪਣੀ ਆ ਗਈ ਲਾਈਟ, ਨਾਲੇ ਮੈਂ ਗੀਜ਼ਰ ਚਲਾ ਲਿਆ, ਨਾਲੇ ਮੈਂ ਮੋਟਰ ਚਲਾ ਲਈ। ਮਾੜੇ ਨੂੰ ਹੁਣ ਕਹਿ ਦੋ ਠੀਕ ਕਰ ਜੂ ਕਿ ਨਹੀਂ?
ਕਰਕੇ ਦੱਸ ਦੂੰਗਾ।
ਚਲ ਸਵੇਰੇ ਕਰ ਦਿਓ ਭਾਈ, ਕੋਈ ਬਾਤ ਨਹੀਂ। ਆਪਾਂ ਕੰਮ ਧੰਦੇ ਸਾਰੇ ਨਿਬੇੜ ਲਏ, ਰੋਟੀ ਖਾ ਕੇ ਹੋ ਗਏ ਵਿਹਲੇ, ਹੁਣ ਭਾਂਡੇ ਭੁੰਡੇ ਚੱਕ ਤੇ। ਮੈਨੂੰ ਤਾਂ ਐ ਸੀ ਮੈਂ ਕਿਹਾ ਹੁਣ ਨਹੀਂ ਆਉਂਦੀ ਹੈਗੀ, ਆਈ ਗਈ। ਫਿਰ ਬੰਦ ਤਾਂ ਕਰ ਜੋ, ਫਿਰ ਮੈਨੂੰ ਹੁਣ ਫੇਰ ਚੜਨਾ ਪਊਗਾ।
ਆਊ।
ਸਾਰਾ ਦਿਨ ਇੱਥੇ ਗੇੜੇ ਲੱਗੀ ਜਾਂਦੇ ਨੇ, ਇਹ ਪੌੜੀ ਤੇ ਇੱਕ ਵੀ ਨਾ ਲਵਾਵੇ ਨਾ ਕਾਸੇ ਨੂੰ, ਬਾਹਲਾ ਔਖਾ ਹੋ ਜਾਂਦਾਗਾ ਚੜਨਾ ਉਤਰਨਾ ਚੜਨਾ ਉਤਰਨਾ ਸਾਰਾ ਦਿਨ। ਮੈਨੂੰ ਐ ਸੀ ਮੈਂ ਕਿਹਾ ਚੱਲ ਟੈਂਕੀ ਭਰ ਜੂ ਸਵੇਰੇ, ਮੈਂ ਭਰੀ ਨਹੀਂ ਹੈਗੀ ਅੱਜ। ਸਵੇਰੇ ਮੈਨੂੰ ਐ ਸੀ ਕਿ ਮੈਂ ਚੱਲ ਪੰਜ ਸਾਢੇ ਪੰਜ ਲਾਈਟ ਆ ਜੂਗੀ, ਕਿਹੜਾ ਵੀ ਬਾਹਲਾ ਉਹ ਹੁੰਦਾਗਾ ਨਾ। ਹੁਣ ਕੱਪੜਿਆਂ ਦਾ ਵੀ ਅੱਜ ਢੇਰ ਲੱਗਿਆ ਪਿਆ, ਅੱਜ ਮੈਂ ਕੰਬਲ ਕੁੰਬਲ ਧੋਣ ਲੱਗ ਗਈ ਤੇ ਦੂਸਰੇ ਕੱਪੜੇ ਰਹਿ ਗਏ। ਹੁਣ ਚੱਲ ਕੱਲ੍ਹ ਨੂੰ ਨਹੀਂ ਧੋਵਾਂਗੇ, ਥੋੜ੍ਹਾ ਜਿਹਾ ਟਾਈਮ ਵੱਧ ਲੱਗ ਜੂਗਾ ਨਾ। ਤੇ ਹੁਣ ਆਪਾਂ ਕਰ ਦਿਆਂਗੇ ਬਲੌਗ the and, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।